ਪਰਵਾਸ, ਪੰਜਾਬੀ ਨੌਜਵਾਨ ਤੇ ਪੰਜਾਬ ਦਾ ਭਵਿੱਖ। ਰਚਨਾ ਪਾਵੇਲ ਕੁੱਸਾ। ਪੰਜਾਬ ਅੰਦਰ ਹੱਕੀ ਲੋਕ ਸੰਘਰਸ਼ਾਂ ਦੇ ਅਖਾੜੇ ਮਘ ਰਹੇ ਹਨ। ਪੰਜਾਬ ਦੇ ਡਾਢੇ ਸੰਕਟਾਂ ਦੇ ਦੌਰ ਵਿੱਚ ਜਦੋਂ ਕਿਰਤੀ ਕਿਸਾਨ ਆਪਣੇ ਸਾਹ ਚੱਲਦੇ ਰੱਖਣ ਲਈ ਹਾਕਮਾਂ ਨਾਲ ਮੱਥਾ ਲਾ ਰਹੇ ਹਨ, ਤਾਂ ਇਸ ਦ੍ਰਿਸ਼ ਵਿੱਚੋਂ ਨੌਜਵਾਨਾਂ ਦੀ ਝਲਕ ਬਹੁਤ ਫਿੱਕੀ ਹੈ। ਕਦੇ-ਕਦੇ ਕੋਈ ਚੇਤਨ ਤੇ ਜੁਝਾਰੂ ਨੌਜਵਾਨਾਂ ਦੀ ਟੋਲੀ ਦੀ ਗੂੰਜ ਪੈਂਦੀ ਹੈ, ਪਰ ਆਮ ਕਰਕੇ ਪੰਜਾਬ ਦੇ ਜਨਤਕ ਘੋਲਾਂ ਦਾ ਪਿੜ ਨੌਜਵਾਨਾਂ ਦੀ ਮੌਜੂਦਗੀ ਨੂੰ ਤਰਸਿਆ ਹੀ ਰਹਿੰਦਾ ਹੈ। ਤਰਸੇਗਾ ਹੀ, ਹੱਕਾਂ ਲਈ ਸਮੂਹਿਕ ਸੰਘਰਸ਼ ਤਾਂ ਮਗਰੋਂ ਹੋਣਾ ਹੁੰਦਾ, ਪਹਿਲਾਂ ਤਾਂ ਇੱਥੇ ਕੁਝ ਹੋ ਸਕਣ ਦੀ ਆਸ ਦੀ ਕਰੂੰਬਲ ਫੁੱਟਣੀ ਚਾਹੀਦੀ ਹੈ। ਉਹ ਕਰੂੰਬਲ ਫੁੱਟਦੀ ਹੈ ਤਾਂ ਉਹਨਾਂ ਆਸਾਂ ਨੂੰ ਸਾਕਾਰ ਕਰਨ ਲਈ ਲੋਕ ਰਲ ਕੇ ਘਾਲਣਾ ਘਾਲਦੇ ਹਨ, ਹੱਕਾਂ ਦੀ ਪਛਾਣ ਕਰਦੇ ਹਨ ਤੇ ਡਾਢੀਆਂ ਹਕੂਮਤਾਂ ਤੋਂ ਉਹ ਹੱਕ ਲੈਣ ਲਈ ਨਿੱਤਰਦੇ ਹਨ। ਪਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਧਰਤੀ ਇੰਨੀ ਬੇਆਸ ਲੱਗਦੀ ਹੈ ਕਿ ਇੱਥੇ ਜ਼ਿੰਦਗੀ ਦਾ ਕੁਝ ਸੰਵਰ ਜਾਣ ਦੀ ਆਸ ਦੀ ਕਿਰਨ ਫੁੱਟਣ ਤੋਂ ਪਹਿਲਾਂ ਮੁਰਝਾ ਜਾਂਦੀ ਹੈ। ਜ਼ਿੰਦਗੀ ਦੀ ਖੁਸ਼ਹਾਲੀ ਦੀਆਂ ਆਸਾਂ ਦੀਆਂ ਕਰੂੰਬਲਾਂ ਹੁਣ ਸੱਤ ਸਮੁੰਦਰੋਂ ਪਾਰ ਦੀ ਧਰਤੀ ਤੇ ਫੁੱਟ ਰਹੀਆਂ ਹਨ ਤੇ ਉੱਥੇ ਪੁੱਜਣ ਲਈ ਸੰਘਰਸ਼ ਵੀ ਹੋ ਰਿਹਾ ਹੈ। ਪੰਜਾਬੀ ਨੌਜਵਾਨਾਂ ਵੱਲੋਂ ਵਿਦੇਸ਼ ਜਾਣ ਲਈ ਘਾਲੀ ਜਾ ਰਹੀ ਘਾਲਣਾ ਪੰਜਾਬੀ ਚਿੰਤਕਾਂ ਦੀ ਇਸ ਫਿਕਰਮੰਦੀ ਦਾ ਜਵਾਬ ਬਣਦੀ ਹੈ ਕਿ ਪੰਜਾਬੀ ਨੌਜਵਾਨ ਨਿਕੰਮਾ ਹੋ ਚੁੱਕਿਆ ਹੈ, ਜ਼ਿੰਦਗੀ ਤੋਂ ਬੇਮੁਖ ਹੋ ਚੁੱਕਿਆ ਤੇ ਘੋਰ ਨਿਰਾਸ਼ਾ ਦੇ ਸਮੁੰਦਰਾਂ ਵਿੱਚ ਗੋਤੇ ਲਾ ਰਿਹਾ ਹੈ। ਜ਼ਿੰਦਗੀ ਦੀ ਬਿਹਤਰੀ ਦੀ ਆਸ ਇਉਂ ਇੰਨੀ ਜਲਦੀ ਕਿੱਥੇ ਮੁੱਕਦੀ ਹੈ? ਇਹਨੂੰ ਸਵਾਰ ਲੈਣ ਦੇ ਸੁਪਨੇ ਅਜੇ ਜਿਉਂਦੇ ਹਨ। ਹਾਂ, ਪੰਜਾਬੀ ਨੌਜਵਾਨ ਪੰਜਾਬ ਅੰਦਰ ਹੀ ਜ਼ਿੰਦਗੀ ਦੇ ਸੰਵਰ ਜਾਣ ਤੋਂ ਬੇਮੁਖ ਹੋਏ ਜਾਪ ਸਕਦੇ ਹਨ, ਪਰ ਭਰਪੂਰ ਜ਼ਿੰਦਗੀ ਜਿਉਣ ਦੀਆਂ ਆਸਾਂ ਤਾਂ ਮਨਾਂ 'ਚ ਉਵੇਂ ਹੀ ਧੜਕ ਰਹੀਆਂ ਹਨ। ਇਹਨਾਂ ਆਸਾਂ ਦੀ ਪੂਰਤੀ ਲਈ ਨਿਗਾਹਾਂ ਦੂਰ ਦੀਆਂ ਧਰਤੀਆਂ ਤੇ ਹਨ। ਇਹਨਾਂ ਆਸਾਂ ਨੇ ਪੰਜਾਬ 'ਚੋਂ ਹੈਰਾਨ ਕਰਨ ਦੀ ਪੱਧਰ ਤੱਕ ਪ੍ਰਵਾਸ ਨੂੰ ਜਨਮ ਦਿੱਤਾ ਹੈ। ਪੱਛਮੀ ਤਰਜ਼ੇ ਜ਼ਿੰਦਗੀ ਦੀ ਚਕਾਚੌਂਧ, ਖਪਤਕਾਰੀ ਸੱਭਿਆਚਾਰ ਦਾ ਪਰਛਾਵਾਂ, ਇੱਥੋਂ ਨਾਲੋਂ ਸਾਫ਼ ਵਾਤਾਵਰਨ ਵਰਗੇ ਕਾਰਨ ਤਾਂ ਨਿਗੂਣੇ ਹਨ। ਆਧਾਰ ਤਾਂ ਪੰਜਾਬ ਅੰਦਰ ਬੇਰੁਜ਼ਗਾਰੀ ਦੇ ਦੈਂਤ ਦਾ ਕਹਿਰ ਹੈ, ਜਿਸ ਦਾ ਸਾਹਮਣਾ ਹਰ ਇੱਕ ਲਈ ਮੁਸ਼ਕਲ ਹੋਇਆ ਪਿਆ। ਇਸ ਨੇ ਸਮਾਜਿਕ ਸੰਕਟ ਦੇ ਪਸਾਰ ਵਧਾ ਦਿੱਤੇ ਹਨ ਤੇ ਕੁੱਲ ਮਿਲਾ ਕੇ ਪੰਜਾਬ ਵਿੱਚ ਅਸੁਰੱਖਿਅਤਾ ਦੇ ਵਾਤਾਵਰਨ ਦਾ ਪਸਾਰਾ ਹੋ ਗਿਆ ਹੈ। ਵਿਦੇਸ਼ੀ ਧਰਤੀਆਂ ਤੇ ਜ਼ਿੰਦਗੀ ਗੁਜ਼ਾਰਨ ਦਾ ਵੱਲ ਜਿਹਾ ਸਿੱਖ ਲੈਣ ਮਗਰੋਂ ਅੱਗੇ ਤੋਂ ਅੱਗੇ ਹੁੰਦੇ ਗਏ ਸੰਚਾਰ ਨੇ ਪੰਜਾਬੀਆਂ ਲਈ ਪ੍ਰਵਾਸ ਆਮ ਵਰਤਾਰਾ ਬਣਾ ਦਿੱਤਾ ਹੈ। ਪੰਜਾਬੀ ਜਿਸ ਹੱਦ ਤੱਕ ਵਿਦੇਸ਼ਾਂ ਵਿੱਚ ਜਾਣ ਲਈ ਜ਼ਫਰ ਜਾਲਦੇ ਹਨ, ਜਿੰਨੀ ਮਿਹਨਤ ਇੱਥੋਂ ਜਾਣ ਲਈ ਕਰਦੇ ਹਨ ਤੇ ਉਸ ਤੋਂ ਜ਼ਿਆਦਾ ਉੱਥੇ ਜਾ ਕੇ ਕਮਾਈਆਂ ਕਰਨ ਲਈ ਕਰਦੇ ਹਨ। ਇਹ ਵੀ ਪੰਜਾਬੀਆਂ ਦੇ ਕੰਮ ਛੱਡ ਜਾਣ ਦੀ ਧਾਰਨਾ ਦਾ ਜਵਾਬ ਹੈ। ਇੱਥੇ ਵਿਹਲੇ ਜਾਪਦੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਨਾਲੇ ਉੱਥੇ ਪੜ੍ਹਾਈਆਂ ਕਰ ਰਹੇ ਨੇ, ਨਾਲੇ ਦੋ ਦੋ ਸ਼ਿਫਟਾਂ ਵਿੱਚ ਕੰਮ ਕਰਕੇ ਫੀਸਾਂ ਦਾ ਜੁਗਾੜ ਕਰ ਰਹੇ ਹਨ। ਇਹ ਮਿਹਨਤ ਕਿਹੜੇ ਭਾਈਚਾਰੇ ਨਾਲੋਂ ਘੱਟ ਬਣਦੀ ਹੈ? ਜ਼ਿੰਦਗੀ ਦੇ ਸਵਰ ਜਾਣ ਦੀ ਆਸ ਹੋਵੇ ਤਾਂ ਮਿਹਨਤ ਮਨੁੱਖੀ ਸੁਭਾਅ ਦਾ ਹਿੱਸਾ ਹੈ।
ਪੰਜਾਬੀ ਓੜਕਾਂ ਦਾ ਕੰਮ ਕਰ ਸਕਦੇ ਹਨ, ਪਰ ਇਹ ਕੰਮ ਜ਼ਿੰਦਗੀ ਵਿੱਚ ਰੰਗ ਭਰਦਾ ਜਾਪੇ। ਢਿੱਡ ਨੂੰ ਝੁਲਕਾ ਦੇਣ ਲਈ ਤਾਂ ਹਰ ਕੋਈ ਕਰਦਾ ਹੀ ਹੈ, ਕਰ ਰਿਹਾ। ਜੇ ਭਵਿੱਖ ਵਿਦੇਸ਼ ਵਿੱਚ ਜਾ ਕੇ ਸੰਵਰਦਾ ਦਿਸੇ ਤਾਂ ਕੋਈ ਇੱਥੇ ਕਿਉਂ ਰਹੇਗਾ? ਇੱਥੇ ਉਹੀ ਰਹਿਣਗੇ ਜਿਨ੍ਹਾਂ ਲਈ ਕਿਤੇ ਹੋਰ ਰੌਸ਼ਨੀ ਦੀ ਕਿਰਨ ਹੈ। ਉਹ ਲਾਜ਼ਮੀ ਹੀ ਇੱਥੋਂ ਵੀ ਰੌਸ਼ਨੀ ਲੱਭ ਲੈਣਗੇ। ਪਰਵਾਸ ਪੰਜਾਬ ਦੇ ਇਹਨਾਂ ਸੰਕਟਾਂ ਦਾ ਹੱਲ ਨਹੀਂ ਹੋ ਸਕਦਾ। ਪਛੜੇ ਸਮਾਜਾਂ ਤੋਂ ਵਿਕਸਿਤ ਸਮਾਜ ਵੱਲ ਪਰਵਾਸ ਹੁੰਦਾ ਹੀ ਰਿਹਾ ਹੈ, ਹੁਣ ਵੀ ਜਾਰੀ ਰਹੇਗਾ, ਪਰ ਇਹ ਸਾਡੇ ਸਮਾਜ ਦੇ ਸੰਕਟਾਂ ਦਾ ਨਿਵਾਰਨ ਕਰਨ ਜੋਗਾ ਕਿਵੇਂ ਹੋ ਸਕਦਾ ਹੈ? ਇਹਨਾਂ ਸੰਕਟਾਂ ਦਾ ਹੱਲ ਤਾਂ ਇੱਥੋਂ ਦੇ ਸਮਾਜ ਨੇ ਕਰਨਾ, ਪਿੱਛੇ ਬਚ ਗਏ ਸਮਾਜ ਨੇ ਕਰਨਾ। ਪਰਵਾਸ ਜਿੰਨਾ ਵੀ ਵੱਡਾ ਹੋਵੇ, ਜਿੰਨਾ ਵੀ ਵਿਆਪਕ ਹੋਵੇ, ਅਜੇ ਤਾਂ ਇਹ ਸਾਡੇ ਪੰਜਾਬ ਦੀ ਚੰਦ ਪ੍ਰਤੀਸ਼ਤ ਦਾ ਮਸਲਾ ਹੀ ਬਣਦਾ ਹੈ। ਸਾਮਰਾਜੀ ਮੁਲਕਾਂ ਦੇ ਡੂੰਘੇ ਹੋ ਰਹੇ ਆਰਥਿਕ ਸੰਕਟਾਂ ਨੇ ਉੱਥੇ ਵੀ ਆਉਂਦੇ ਸਮੇਂ ਵਿੱਚ ਰੁਜ਼ਗਾਰ ਦੇ ਮੌਕਿਆਂ ਤੇ ਸੱਟ ਮਾਰਨੀ ਹੈ, ਪਰ ਪੰਜਾਬ ਦੇ ਬੇਜ਼ਮੀਨੇ ਕਿਸਾਨਾਂ, ਗਰੀਬ ਦੁਕਾਨਦਾਰਾਂ ਤੇ ਦਲਿਤਾਂ ਦੇ ਬੱਚਿਆਂ ਲਈ ਤਾਂ ਹੁਣ ਵੀ ਉਹਨਾਂ ਮੁਲਕਾਂ ਦੇ ਬੂਹੇ ਬੰਦ ਹੀ ਹਨ। ਲੱਖਾਂ ਰੁਪਏ ਝੋਂਕ ਕੇ ਜਾਣ ਦੀ ਪਰੋਖ ਹੀ ਨਹੀਂ ਇਹਨਾਂ ਹਿੱਸਿਆਂ ਦੀ। ਇਹਨਾਂ ਨੂੰ ਆਸਾਂ ਪੰਜਾਬ ਦੀ ਧਰਤੀ ਤੇ ਜਗਾਉਣੀਆਂ ਪੈਣੀਆਂ ਹਨ ਤੇ ਉਹਨਾਂ ਨੂੰ ਬੂਰ ਪਾਉਣ ਲਈ ਸਭਨਾਂ ਕਿਰਤੀ ਲੋਕਾਂ ਨਾਲ ਰਲ ਕੇ ਉਹਨਾਂ ਦੇ ਸੁਪਨਿਆਂ ਦੀ ਕਤਲਗਾਹ ਬਣੇ ਇਸ ਨਿਜ਼ਾਮ ਨਾਲ ਭਿੜਨਾ ਹੀ ਪੈਣਾ ਹੈ। ਕੋਈ ਪ੍ਰਵਾਸ ਇਹਨਾਂ ਲਈ ਰੌਸ਼ਨ ਭਵਿੱਖ ਦੇ ਬੂਹੇ ਖੋਲ੍ਹਣ ਜੋਗਾ ਨਹੀਂ ਹੈ। ਇਹਨਾਂ ਨੌਜਵਾਨਾਂ ਨੇ ਵਰਤਮਾਨ ਇੱਥੇ ਹੀ ਹੰਢਾਉਣਾ ਹੈ ਤੇ ਭਵਿੱਖ ਵੀ ਇੱਥੇ ਹੀ ਬਣਾਉਣਾ ਹੈ। ਇਸ ਪਰਤ ਦੀਆਂ ਇਸੇ ਧਰਤੀ ਤੇ ਭਵਿੱਖ ਸੰਵਾਰਨ ਦੀਆਂ ਆਸਾਂ ਅਜੇ ਜਿਉਂਦੀਆਂ ਹਨ। ਪੰਜਾਬ ਵਿੱਚ ਲੋਕਾਂ ਨੂੰ ਜੂਝਣ ਦਾ ਹੋਕਾ ਦੇ ਰਹੀਆਂ ਨੌਜਵਾਨ ਟੋਲੀਆਂ ਇਸ ਸੱਚ ਦੇ ਦੀਦਾਰ ਕਰਵਾ ਰਹੀਆਂ ਹਨ। ਕਿਰਤੀ ਘਰਾਂ ਦੇ ਇਹਨਾਂ ਧੀਆਂ ਪੁੱਤਾਂ ਦੀਆਂ ਟੋਲੀਆਂ ਅੱਜ ਛੋਟੀਆਂ ਹਨ, ਪਰ ਇਹ ਪੰਜਾਬ ਲਈ ਵੱਡੀ ਆਸ ਦਾ ਸੋਮਾ ਹਨ। ਪੰਜਾਬ ਦੀਆਂ ਨੌਜਵਾਨ ਵਿਦਿਆਰਥੀ ਜਥੇਬੰਦੀਆਂ ਵਿੱਚ ਸ਼ਾਮਲ ਅਜਿਹੇ ਸੈਂਕੜੇ ਕਾਰਕੁਨ ਲੋਕ ਸੰਘਰਸ਼ਾਂ ਦਾ ਝੰਡਾ ਉੱਚਾ ਕਰ ਰਹੇ ਹਨ। ਇਹਨਾਂ ਨੌਜਵਾਨਾਂ ਦੀਆਂ ਅਜਿਹੀਆਂ ਜਿਉਂਦੀਆਂ ਆਸਾਂ 'ਚ ਹੀ ਪੰਜਾਬ ਦਾ ਭਵਿੱਖ ਜਿਉਂਦਾ ਹੈ। ਧੰਨਵਾਦ।